ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਅਤੇ ਝੂਠੇ ਲੋਕਾਂ ਦੀ ਪਹਿਚਾਣ ਕਿਵੇਂ ਕਰੀਏ? ਸੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 100 ਸਾਖੀ ਵਿੱਚ ਕੀ ਬਚਨ ਕੀਤੇ ਹਨ, ਸੋ ਆਓ ਜਾਣਦੇ ਹਾਂ ਗੁਰਮੁਖਾਂ ਪਾਸੋਂ। ਗੁਰਮੁਖਾਂ ਨੇ ਬਹੁਤ ਹੀ ਵਧੀਆ ਢੰਗ ਨਾਲ ਸਮਝਾਇਆ ਹੈ, ਸੋ ਆਓ ਸਰਵਣ ਕਰਦੇ ਹਾਂ ਜੀ।
ਸਨਮਾਨਯੋਗ ਗੁਰੂ ਕੀ ਸਾਜੀ ਹੋਈ ਗੁਰੂ ਪਿਆਰੀ ਸਾਧ ਸੰਗਤ ਜੀ, ਦਸਵੇਂ ਪਾਤਸ਼ਾਹ ਜੀ ਦੀ ਪਾਵਨ ਕਥਾ 100 ਸਾਖੀ ਦੇ ਵਿੱਚ ਦਰਜ ਹੈ ਜੀ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਿੱਖਾਂ ਨੂੰ, ਸਿੰਘਾਂ ਨੂੰ ਭਵਿੱਖ ਬਚਨ ਕਹੇ ਸੀ ਧਰਤੀ ਤੇ ਪਖੰਡ ਤੇ ਪਾਪ ਦੇ ਬਾਰੇ, ਸੱਚੇ ਝੂਠੇ ਲੋਕ ਇਹਨਾਂ ਦੀ ਪਛਾਣ ਕਿਵੇਂ ਹੋਵੇਗੀ? ਅਕਸਰ ਹੀ ਅਸੀਂ ਧੋਖਾ ਖਾ ਜਾਂਦੇ ਹਾਂ ਸੰਗਤ ਜੀ। ਕਈ ਵਾਰੀ ਅਸੀਂ ਸੱਚੇ ਲੋਕਾਂ ਨੂੰ ਝੂਠੇ, ਝੂਠੇ ਲੋਕਾਂ ਨੂੰ ਸੱਚੇ ਕਹਿ ਦਿੰਦੇ ਹਾਂ, ਪਰ ਇਹਨਾਂ ਦੀ ਪਛਾਣ ਕਿਵੇਂ ਆਵੇਗੀ? ਆਓ ਮਹਾਰਾਜ ਦੀ ਕਥਾ ਸਰਵਣ ਕਰਦੇ ਹਾਂ। ਇੱਕ ਦਿਨ ਜਦੋਂ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਰੁੱਖਾਂ ਵਾਲਾ ਪਿੰਡ ਦੇ ਵਿੱਚ ਦੀਵਾਨ ਸਜਾਇਆ, ਦੂਰੋਂ ਦੂਰੋਂ ਸੰਗਤਾਂ ਆਈਆਂ। ਮਹਾਰਾਜ ਨੇ ਸ਼ਬਦ ਪੜ੍ਹਿਆ, ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਿੰਘਾਂ ਨੇ, ਸੰਗਤ ਨੇ ਮਹਾਰਾਜ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਕਿਰਪਾ ਕਰੋ ਜੀ, ਅਸੀਂ ਬੜੇ ਤੀਰਥਾਂ ਤੇ ਗਏ ਹਾਂ, ਉੱਥੇ ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ, ਕਈ ਭੇਖੀ ਸਾਧੂ ਪਖੰਡੀ ਹੁੰਦੇ ਆ, ਪਾਪੀ ਹੁੰਦੇ ਆ, ਜਿਹੜੇ ਆਪਣੇ ਪਾਪ ਲਾਹੁਣ ਵਾਸਤੇ ਤੀਰਥਾਂ ਤੇ ਆਉਂਦੇ ਆ। ਮਹਾਰਾਜ ਕਿਰਪਾ ਕਰੋ, ਸਾਨੂੰ ਦੱਸਣਾ ਕਰੋ ਜੀ, ਸੱਚੇ ਝੂਠੇ ਲੋਕਾਂ ਦੀ ਪਛਾਣ ਕਿਵੇਂ ਹੋਵੇਗੀ? ਗੁਰਮੁਖ ਪਿਆਰਿਓ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉੱਥੇ ਕਥਾ ਸੁਣਾਈ ਹੈ ਜੀ। ਗੁਰੂ ਜੀ ਕਹਿਣ ਲੱਗੇ, ਕੋਈ ਪਖੰਡੀ ਸਾਧੂ ਸੀ, ਲੱਭਦਾ ਰਹਿੰਦਾ ਸੀ ਕਿਵੇਂ ਨਾ ਕਿਵੇਂ ਲੋਕਾਂ ਨੂੰ ਆਪਣੇ ਜਾਲ ਵਿੱਚ ਫਸਾਵਾਂ। ਇਸ ਤਰ੍ਹਾਂ ਉਹ ਸ਼ਿਕਾਰ ਨੂੰ ਲੱਭਦਾ ਲੱਭਦਾ ਜਦੋਂ ਅੱਗੇ ਆਇਆ ਇੱਕ ਨਗਰ ਦੇ ਵਿੱਚ ਇੱਕ ਨੌਜਵਾਨ ਬੈਠਾ ਮੱਥਾ ਖੁਰਕ ਰਿਹਾ ਸੀ ਆਪਣਾ। ਇਹਨੇ ਸਮਝਿਆ ਵੀ ਮੈਨੂੰ ਕਿਤੇ ਮੱਥਾ ਟੇਕ ਰਿਹਾ, ਨਮਸਕਾਰ ਕਰਦਾ ਹੈ। ਬੜੀਆਂ ਅਸੀਸਾਂ ਦਿੱਤੀਆਂ ਤੇ ਕਹਿੰਦਾ, ਮੈਂ ਫਿਰ ਫਿਰ ਕੇ ਥੱਕ ਗਿਆ, ਭਾਈ ਮੈਨੂੰ ਆਪਦੇ ਘਰੇ ਲੈ ਚੱਲ, ਮੈਂ ਹੁਣ ਤੇਰੇ ਘਰੇ ਰੁਕਣਾ ਚਾਹੁੰਦਾ। ਨੌਜਵਾਨ ਗ੍ਰਹਿਸਤੀ ਸੀ, ਉਹਦੀ ਘਰਵਾਲੀ ਜਿਹੜੀ ਸੀ ਚੰਗੇ ਸੁਭਾਅ ਦੀ ਸੀ, ਆਪ ਵੀ ਉਹ ਨਰਮ ਦਿਲ ਵਾਲਾ, ਸੇਵਾ ਭਾਵਨਾ ਵਾਲਾ ਸੀ। ਮਹਾਰਾਜ ਕਹਿੰਦੇ ਦੁਨੀਆ 'ਤੇ ਕੁਝ ਐਸੇ ਲੋਕ ਹੁੰਦੇ ਆ ਜਿਨ੍ਹਾਂ ਦੇ ਅੰਦਰ ਭਾਵਨਾ ਹੁੰਦੀ ਸੇਵਾ ਕਰੀਏ, ਪਰ ਕਈ ਪਖੰਡੀ ਵੀ ਹੁੰਦੇ ਆ।
ਪਰ ਉਹ ਨੌਜਵਾਨ ਬਹੁਤ ਚੰਗਾ ਸੁਭਾਅ ਸੀ ਉਹਦਾ, ਉਹ ਸਾਧੂ ਨੂੰ ਆਪਦੇ ਘਰੇ ਲੈ ਗਿਆ ਤੇ ਸਾਧੂ ਉਹਨੂੰ ਲਾਲਚ ਵੀ ਦੇਈ ਜਾਵੇ, ਸਾਖੀਆਂ ਸੁਣਾਉਣ ਲੱਗਾ ਵੀ ਦੇਖੋ, ਜਿਹਨੇ ਜਿਹਨੇ ਵੀ ਅੱਜ ਤੱਕ ਮੇਰੀ ਸੇਵਾ ਕੀਤੀ ਆ, ਉਹਨੂੰ ਮੈਂ ਧਨਵਾਨ ਬਣਾ ਦਿੱਤਾ, ਉਹਨੂੰ ਮੈਂ ਪੈਸੇ ਵਾਲਾ ਬਣਾ ਦਿੱਤਾ। ਤੇ ਡਰਾ ਵੀ ਰਿਹਾ ਸੀ ਉਹਨੂੰ, ਜਿਹਨੇ ਮੇਰੀ ਹੁਕਮ ਅਦੂਲੀ ਕੀਤੀ ਆ ਮੈਂ ਉਹਨੂੰ ਸਰਾਪ ਵੀ ਦਿੱਤਾ। ਉਹ ਬੰਦੇ ਸ਼ਾਹਾਂ ਤੋਂ ਕੰਗਾਲ ਹੋ ਗਏ ਆ, ਉਹਨਾਂ ਦਾ ਘਰ ਦੁੱਖ ਨਾਲ ਭਰ ਗਿਆ। ਸਾਧੂ ਜਿਹੜਾ ਨਵੇਂ ਤੋਂ ਨਵਾਂ ਹਵਨ ਦੱਸੀ ਜਾਂਦਾ ਸੀ, ਕਹਿ ਰਿਹਾ ਸੀ ਇੰਨੇ ਪੈਸੇ ਦਿਓ ਮੈਨੂੰ, ਮੈਂ ਪ੍ਰਯਾਗ ਰਾਜ ਜਾਊਂਗਾ, ਉੱਥੇ ਭੰਡਾਰਾ ਕਰੂੰਗਾ, ਇੰਨੇ ਪੈਸੇ ਦੇ ਦਿਓ ਮੈਨੂੰ, ਹਰਿਦੁਆਰ ਜਾਊਂਗਾ, ਤੁਹਾਡੇ ਨਾਂ ਦਾ ਭੰਡਾਰਾ ਕਰੂੰਗਾ, ਕਿਤੇ ਨਾ ਨਾ ਕਰ ਦਿਓ, ਦੇਖੋ ਮੇਰੇ ਮੂੰਹੋਂ ਸਰਾਪ ਨਾ ਨਿਕਲ ਜਾਵੇ। ਮਹਾਰਾਜ ਕਹਿੰਦੇ ਇਸ ਤਰ੍ਹਾਂ ਦਾ ਪਖੰਡੀ ਸੀ, ਵਾਰ-ਵਾਰ ਆਪਣੇ ਜਾਲ ਵਿੱਚ ਫਸਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਸ ਤਰ੍ਹਾਂ ਕਹਿੰਦਾ ਮੈਨੂੰ ਪੈਸੇ ਦੇ ਦਿਓ, ਹਰਿਦੁਆਰ ਜਾਊਂਗਾ, ਕਦੇ ਕਿਤੇ ਜਾਊਂਗਾ। ਨੌਜਵਾਨ ਤੇ ਉਹਦੀ ਜਿਹੜੀ ਘਰਵਾਲੀ ਸੀ, ਉਹਨਾਂ ਨੇ ਨਾਲੇ ਤਾਂ ਉਹਨੂੰ ਪ੍ਰਸ਼ਾਦਾ ਪਾਣੀ ਛਕਾਇਆ, ਮਹਾਰਾਜ ਕਹਿੰਦੇ ਨਾਲੇ ਆਪਣੇ ਕੀਮਤੀ ਜੇਵਰ ਗਹਿਣੇ ਜਿਹੜੇ ਸੀਗੇ ਉਹ ਵੀ ਵੇਚ ਦਿੱਤੇ ਆ। ਆਖਰ ਹੁਣ ਉਹਨਾਂ ਕੋਲ ਕੁਝ ਨਹੀਂ ਸੀ। ਇਹਨੇ ਦੇਖ ਲਿਆ ਇਹ ਪਖੰਡੀ ਨੇ ਕਿ ਇੱਥੇ ਹੁਣ ਕੁਝ ਨਹੀਂ, ਹਰਿਦੁਆਰ ਦਾ ਮੇਲਾ ਆ ਰਿਹਾ। ਤਿਆਰ ਹੋ ਗਿਆ। ਜਦੋਂ ਤੁਰਨ ਲੱਗਾ ਤੇ ਨੌਜਵਾਨ ਤੇ ਉਹਦੀ ਘਰਵਾਲੀ ਨੇ ਵੇਖਿਆ, ਜਿਹੜਾ ਸਾਧੂ ਘਰ ਨੂੰ ਸਵਰਗ ਬਣਾਉਣ ਦੀਆਂ ਗੱਲਾਂ ਕਰਦਾ ਸੀ, ਇਹ ਤਾਂ ਸਾਡਾ ਸਾਰਾ ਘਰ ਇੱਥੇ ਉਜਾੜ ਕੇ ਜਾ ਰਿਹਾ ਰਿਹਾ। ਇੱਥੇ ਪ੍ਰਸ਼ਾਦਾ ਪਾਣੀ ਇਹਨੂੰ ਛਕਾਇਆ, ਬੜੀਆਂ ਗੱਲਾਂ ਕਰਦਾ ਸੀ, ਡੀਂਗਾਂ ਮਾਰਦਾ ਸੀ, ਪਰ ਇਹਨੇ ਕੁਝ ਵੀ ਨਹੀਂ ਕੀਤਾ। ਤੇ ਤੋਰਨ ਲੱਗਿਆ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਆ ਤੇ ਡਰ ਵੀ ਸੀਗਾ ਵੀ ਕਿਤੇ ਸਰਾਪ ਨਾ ਦੇ ਜਾਵੇ। ਤੇ ਜਾਣ ਲੱਗਾ ਕਹਿਣ ਲੱਗਾ, ਮੇਰੇ ਬੱਚਿਓ, ਮੈਨੂੰ ਪਤਾ ਤੁਸੀਂ ਮੇਰੇ ਵਿਛੋੜੇ ਨੂੰ ਨਹੀਂ ਸਹਾਰ ਸਕਦੇ ਤਾਂ ਰੋ ਰਹੇ ਹੋ, ਇਹ ਤੁਹਾਡਾ ਰੋਣਾ ਮੇਰੇ ਕੋਲੋਂ ਸਹਾਰਿਆ ਨਹੀਂ ਜਾਂਦਾ। ਚੰਗਾ, ਜੇ ਤੁਸੀਂ ਨਹੀਂ ਚਾਹੁੰਦੇ ਤਾਂ ਮੈਂ ਨਹੀਂ ਜਾਂਦਾ। ਉਹ ਨੌਜਵਾਨ ਦਾ ਦਿਲ ਭਰ ਆਇਆ ਤੇ ਉਹਨੇ ਕਿਹਾ, ਮਹਾਤਮਾ ਜੀ, ਮੈਨੂੰ ਇੱਕ ਗੱਲ ਸੱਚ ਦੱਸਿਓ, ਮੈਂ ਤਾਂ ਮੱਥਾ ਹੀ ਖੁਰਕਿਆ ਸੀ ਤੇ ਮੇਰਾ ਇਹ ਹਾਲ ਹੋ ਗਿਆ, ਤੇ ਜੇ ਤੁਹਾਨੂੰ ਮੱਥਾ ਟੇਕਦਾ ਤੇ ਫਿਰ ਪਤਾ ਨਹੀਂ ਮੇਰਾ ਕੀ ਹਾਲ ਹੋਣਾ ਸੀ, ਤੇ ਜਿਹੜੇ ਤੁਹਾਨੂੰ ਮੱਥਾ ਟੇਕਦੇ ਹੋਣਗੇ ਉਹਨਾਂ ਦਾ ਕੀ ਹਾਲ ਹੁੰਦਾ ਹੋਵੇਗਾ। ਤਾਂ ਮਹਾਰਾਜ ਕਹਿਣ ਲੱਗੇ, ਭਾਈ ਭਗਤ ਕਬੀਰ ਸਾਹਿਬ ਜੀ ਨੇ ਤਾਂ ਪਹਿਲਾਂ ਹੀ ਦੱਸ ਦਿੱਤਾ ਸੀ ਇਹ ਦੁਨੀਆ ਦੇ ਲੋਕਾਂ ਦੇ ਬਾਰੇ। ਜਿੱਥੇ ਭਗਤਾਂ ਨੇ ਦੱਸਿਆ ਉੱਥੇ ਗੁਰੂ ਸਾਹਿਬਾਨ ਨੇ ਵੀ ਦੱਸਿਆ ਹੈ, ਓਏ ਹਰ ਕੇ ਸੰਤ ਨ ਆਖੀਐ ਬਨਾਰਸ ਕੇ ਠੱਗ, ਐਸੇ ਸੰਤ ਨ ਮੋਕੋ ਭਾਵੇ। ਮਹਾਰਾਜ ਕਹਿੰਦੇ ਦੇਖੋ, ਇਹੋ ਜਿਹੇ ਸਾਧੂ ਸਾਨੂੰ ਚੰਗੇ ਨਹੀਂ ਲੱਗਦੇ। ਡਾਲਾ ਸਿਉ ਪੇਡਾ ਗਟਕਾਵੇ, ਜਿਹੜੇ ਬਿਰਛਾਂ ਨੂੰ ਟਹਿਣੀਆਂ ਸਮੇਤ ਨਿਗਲ ਜਾਂਦੇ ਆ, ਖਾ ਜਾਂਦੇ ਆ। ਇਸ ਕਰਕੇ ਮਾਇਆ ਦੀ ਖਾਤਰ ਭੱਜੇ ਫਿਰਦੇ ਆ। ਇਹ ਬਨਾਰਸ ਦੇ ਠੱਗ ਆ। ਗਜ ਸਾਢੇ ਤੈ ਤੈ ਧੋਤੀਆਂ, ਤੇਹਰੇ ਪਾਇਨ ਤੱਗ, ਜਿਹੜੇ 3.5-3 ਗਜ ਲੰਮੀਆਂ ਧੋਤੀਆਂ ਪਹਿਨਦੇ ਆ ਤੇ ਜਨੇਊ ਪਾਉਂਦੇ ਆ। ਗਲੀ ਜਿਨ੍ਹਾਂ ਜਪਮਾਲੀਆਂ, ਜਿਨ੍ਹਾਂ ਦੇ ਗਲਾਂ ਵਿੱਚ ਮਾਲਾ ਨੇ, ਹੱਥ ਵਿੱਚ ਲਿਸ਼ਕਾਏ ਹੋਏ ਲੋਟੇ ਆ, ਇਹ ਸੰਤ ਨਹੀਂ, ਇਹ ਤਾਂ ਬਨਾਰਸ ਕੇ ਠੱਗ ਆ। ਮਹਾਰਾਜ ਕਹਿੰਦੇ ਸੰਤ ਕੌਣ ਆ? ਜਦੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸੱਚਾ ਸੌਦਾ ਕੀਤਾ ਹੈ ਤੇ ਸਤਿਗੁਰੂ ਮਹਾਰਾਜ ਨੇ ਜਦੋਂ ਸੰਤ ਰੇਣ ਉਹ ਸਾਧੂਆਂ ਦੇ ਮੁਖੀ ਤੋਂ ਪੁੱਛਿਆ ਸੀ, ਆਪ ਜੀ ਇੱਥੇ ਬੈਠੇ ਪ੍ਰਸ਼ਾਦਾ ਛਕਦੇ ਹੋ ਤੇ ਪਿੰਡ ਵਿੱਚ ਜਾ ਕੇ ਮੰਗ ਕੇ ਕਿਉਂ ਨਹੀਂ ਖਾ ਲੈਂਦੇ? ਤਾਂ ਉਹਨਾਂ ਨੇ ਕੀ ਜਵਾਬ ਦਿੱਤਾ ਸੀ? ਆਖਿਆ ਸੀ, ਜਿਹਨੇ ਇਹ ਸੰਸਾਰ ਸਾਜਿਆ ਹੈ, ਉਹ ਜਦੋਂ ਦੇਵੇਗਾ ਉਦੋਂ ਪ੍ਰਸ਼ਾਦਾ ਛਕ ਲਵਾਂਗੇ। ਇਸ ਤਰ੍ਹਾਂ ਉਹਨਾਂ ਨੇ ਸਿਦਕ ਵਾਲੀ ਗੱਲ ਕੀਤੀ ਸੀ। ਕਿਹਾ ਸੀ ਕਿ ਜਦੋਂ ਉਹ ਛਕਾਵੇਗਾ ਛਕ ਲਵਾਂਗੇ। ਮੰਗਣ ਦੇ ਨਾਲ ਦਰ ਦਰ ਤੇ ਜਾ ਕੇ ਜਦੋਂ ਮੰਗਦੇ ਆ ਤੇ ਉਹ ਫਿਰ ਆਤਮਾ ਜਿਹੜੀ ਉਹਨੂੰ ਠੇਸ ਪਹੁੰਚਦੀ ਆ। ਤੇ ਇਹ ਉਹ ਸਾਧੂ ਸੀ ਜਿਹੜੇ ਕਹਿੰਦੇ ਸੀ ਅਸੀਂ ਕਿਸੇ ਦਾ ਹੱਕ ਨਹੀਂ ਖਾਂਦੇ, ਜਦੋਂ ਰੱਬ ਭੇਜੇਗਾ ਤੇ ਅਸੀਂ ਛਕਾਂਗੇ। ਤੇ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਹੱਸ ਕੇ ਕਿਹਾ ਸੀ, ਸੰਤ ਜੀ, ਜਿਹਨੂੰ ਤੁਸੀਂ ਬੈਠੇ ਇੱਥੇ ਅਰਾਧ ਰਹੇ ਹੋ, ਜਿਸ ਦਾ ਭੇਜਿਆ ਤੁਸੀਂ ਛਕਦੇ ਹੋ, ਜੇ ਮੈਨੂੰ ਉਹਨੇ ਹੀ ਭੇਜਿਆ ਹੋਵੇ ਫਿਰ ਲੰਗਰ ਛਕੋਗੇ ਕਿ ਨਹੀਂ? ਜਦੋਂ ਸੰਤ ਰੇਣ ਨੇ ਸਤਿਗੁਰਾਂ ਵੱਲ ਵੇਖਿਆ ਸੀ ਉਹਨਾਂ ਸਾਧੂਆਂ ਨੇ, ਤਾਂ ਸਤਿਗੁਰਾਂ ਨੇ ਸੰਤ ਰੇਣ ਵੱਲ ਨਜ਼ਰ ਭਰ ਕੇ ਤੱਕਿਆ, ਉਹਦੇ ਸਿਦਕ ਨੂੰ ਭਾਗ ਲੱਗ ਗਿਆ। ਉਹਦੇ ਅੰਦਰੋਂ ਜਨਮ ਜਨਮ ਦੀ ਸੁੱਤੀ ਪ੍ਰੀਤ ਜਾਗੀ ਆ, ਗਦ ਗਦ ਹੋ ਗਿਆ। ਕਹਿਣ ਲੱਗਾ, ਆ ਗਏ ਹੋ ਜੀ, ਤੁਸੀਂ ਲੰਗਰ ਛਕਾਉਣ ਨਹੀਂ ਆਏ, ਬਹਾਨੇ ਨਾਲ ਮੈਨੂੰ ਭਾਗ ਲਾਉਣ ਆਏ ਹੋ, ਮੇਰੇ ਜਨਮ ਜਨਮ ਦੀ ਭੁੱਖ ਮੁਕਾਉਣ ਵਾਸਤੇ ਆਏ ਹੋ। ਅੱਜ ਮੇਰੀ ਸਾਧਨਾ ਸਫਲ ਹੋ ਗਈ ਆ, ਤੁਹਾਡੇ ਦਰਸ਼ਨਾਂ ਵਾਸਤੇ ਹੀ ਸਾਰਾ ਤਪ ਸਾਧਨਾ ਕਰ ਰਹੇ ਸੀ। ਲਿਆਓ ਰਸਦ, ਛਕਾਓ ਲੰਗਰ, ਤੁਹਾਡੇ ਹੱਥੋਂ ਮੈਨੂੰ ਸਾਨੂੰ ਭੋਜਨ ਮਿਲੇ, ਇਹ ਤੋਂ ਉੱਤਮ ਅੰਮ੍ਰਿਤ ਕੀ ਹੋਵੇਗਾ। ਤੇ ਸਤਿਗੁਰਾਂ ਨੇ ਰਸਦ ਲਿਆਂਦੀ, ਲੰਗਰ ਤਿਆਰ ਹੋਇਆ। ਉਹ 20 ਰਜਤਪਣ, ਜਿਹਨੂੰ ਆਪਾਂ 20 ਰੁਪਈਏ ਕਹਿੰਦੇ ਆ, ਸਫਲ ਹੋ ਗਏ, ਸਾਧੂ ਤ੍ਰਿਪਤ ਹੋ ਗਏ। ਤੇ ਸਤਿਗੁਰੂ ਜੀ ਦਾ ਲੰਗਰ ਆਰੰਭ ਹੋ ਗਿਆ, ਜੋ ਅੱਜ ਤੱਕ ਕਾਇਮ ਆ ਤੇ ਜੁਗਾਂ ਜੁਗਾਂ ਤੱਕ ਅਟਲ ਰਹੇਗਾ। ਹਰ ਸ਼ੁਭ ਕੰਮ ਕਰਨ ਲਈ ਕੁਰਬਾਨੀ ਕਰਨੀ ਪੈਂਦੀ ਹੈ। ਸਤਿਗੁਰੂ ਜੀ ਨੂੰ ਲੰਗਰ ਚਲਾਉਣ ਵਾਸਤੇ ਆਪਣੇ ਮੂੰਹ ਤੇ ਚਪੇੜਾਂ ਖਾਣੀਆਂ ਪਈਆਂ। ਅਸੀਂ ਵੀ ਜੇ ਸੱਚੇ ਸੌਦੇ ਵਾਸਤੇ ਚਪੇੜਾਂ ਖਾ ਲਈਏ ਤਾਂ ਕਈ ਰਾਏ ਬੁਲਾਰ ਸਾਡੀ ਹਮਾਇਤ ਵਿੱਚ ਮਹਾਰਾਜ ਕਹਿੰਦੇ ਖੜ੍ਹੇ ਹੋ ਜਾਣਗੇ। ਅਸੀਂ ਇੱਥੇ ਦੁਨੀਆ ਤੇ ਲੋਕ ਆ, ਸੱਚੇ ਝੂਠੇ ਦੀ ਪਛਾਣ ਨਹੀਂ ਆਉਂਦੀ, ਕੌਣ ਸੱਚਾ ਕੌਣ ਝੂਠਾ। ਤੇ ਮਹਾਰਾਜ ਕਹਿੰਦੇ ਭਾਈ ਜਿਹੜੇ ਲੱਛਣ ਆ ਇਨਸਾਨ ਦੇ ਉਹ ਦੱਸ ਦਿੰਦੇ ਆ ਵੀ ਇਹ ਸੱਚਾ ਹੈ ਕਿ ਝੂਠਾ ਹੈ।
ਤੇ ਅਸੀਂ ਝੂਠਿਆਂ ਦੀ ਸੰਗਤ ਕੀਤੀ ਹੈ, ਝੂਠੇ ਸੌਦਿਆਂ ਵਿੱਚ ਉਲਝ ਗਏ ਹਾਂ, ਫਿਰ ਜਮਾਂ ਦੀਆਂ ਚਪੇੜਾਂ ਖਾਣੀਆਂ ਪੈਣਗੀਆਂ ਤੇ ਫਿਰ ਛੁਡਾਉਣ ਵਾਲਾ ਵੀ ਕੋਈ ਨਹੀਂ ਹੋਵੇਗਾ। ਇਸ ਕਰਕੇ ਗੁਰਮੁਖ ਪਿਆਰਿਓ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਦੁਨੀਆ ਤੇ ਇਹੋ ਜਿਹੇ ਲੋਕ ਆ ਜਿਹੜੇ ਤੁਹਾਨੂੰ ਦੇਖਣ ਨੂੰ ਲੱਗਦੇ ਆ ਧੋਤੀ ਹੋਈ ਲਾਖ ਵਰਗੇ, ਚਮਕਦੇ ਆ, ਚਿੱਟੇ ਜਿਨਕੇ ਕੱਪੜੇ ਮੈਲੇ ਚਿੱਤ ਕਠੋਰ ਜੀਓ। ਕਈਆਂ ਨੇ ਹੁਣ ਨਾ ਚਿੱਟੇ ਕੱਪੜੇ ਪਾਏ ਹੁੰਦੇ ਆ, ਪੂਰੇ ਐਂ ਹੰਸ ਲੱਗਦੇ ਆ, ਪਰ ਉਹਨਾਂ ਦੇ ਕਰਮ ਬਗਲਿਆਂ ਵਾਲੇ ਹੁੰਦੇ ਆ, ਤੀਰਥਾਂ ਤੇ ਵੀ ਜਾਂਦੇ ਆ। ਇਸ ਤਰ੍ਹਾਂ ਤਿੰਨ ਮੁਖ ਨਾਮ ਨਾ ਊਪਜੈ ਦੂਜੈ ਵਿਆਪੇ ਚੋਰ ਜੀਓ। ਮੂੰਹ ਤੋਂ ਨਾਮ ਨਹੀਂ ਜਪਦੇ, ਬਾਹਰੋਂ ਸਾਧ ਦੱਸਦੇ ਆ, ਅਸਲ ਵਿੱਚ ਤਾਂ ਮਹਾਰਾਜ ਕਹਿੰਦੇ ਚੋਰ ਆ। ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਮਹਾਰਾਜ ਨੇ ਜਿਹੜਾ ਸਾਨੂੰ ਧਰਮ ਦਿੱਤਾ ਇਹ ਸੱਚ ਦਾ ਧਰਮ ਆ, ਇਹਦੇ ਵਿੱਚ ਕੋਈ ਵੀ ਉਲਝਣ ਵਾਲੀ ਗੱਲ ਨਹੀਂ। ਬੰਦਾ ਜਿਹੜਾ ਵੀ ਕੰਮ ਕਰਦਾ ਹੈ, ਕਰਮ ਕਰਦਾ ਕਰਦਾ ਸੱਚ ਦਾ ਪੱਲਾ ਨਾ ਛੱਡੇ, ਫਿਰ ਉਹਦਾ ਹਰ ਇੱਕ ਕਰਮ ਕੀਤਾ ਹੋਇਆ ਬੰਦਗੀ ਹੋਵੇਗਾ। ਸਾਡਾ ਉਹ ਕੰਮ ਪਾਪ ਬਣ ਜਾਂਦਾ ਜਿਹਦੇ ਕਰਦਿਆਂ ਅਸੀਂ ਸੱਚ ਦਾ ਪੱਲਾ ਛੱਡ ਦਿੰਦੇ ਹਾਂ। ਇਹ ਗੁਰਮੁਖਾਂ ਦੇ ਗੁਣ ਕਿਵੇਂ ਪਤਾ ਲੱਗਣਗੇ ਜੀ? ਜਿਨ੍ਹਾਂ ਕੋਲ ਸਭ ਕੁਝ ਹੁੰਦਾ ਹੈ ਤੇ ਸਭ ਕੁਝ ਹੋਣ ਦੇ ਬਾਵਜੂਦ ਵੀ ਤਾਣ ਇੰਨਾ ਹੋਵੇ, ਸ਼ਕਤੀ ਇੰਨੀ ਹੋਵੇ, ਪਰ ਨਿਤਾਣੇ ਬਣ ਕੇ ਰਹਿਣ। ਕਹਿ ਦੇਣ ਮੇਰੇ ਕੋਲ ਜਿੰਨੇ ਵੀ ਗੁਣ ਆ, ਸਭ ਗੁਣ ਤੇਰੇ ਮੈਂ ਨਾਹੀ ਕੋਈ। ਕੇਵਲ ਕਹਿਣ ਮਾਤਰ ਹੀ ਨਾ ਕਹਿਣ, ਸਗੋਂ ਉਹਨਾਂ ਦੀ ਜ਼ਿੰਦਗੀ ਵਿੱਚ ਦਿਸੇ ਜੋ ਕਹਿੰਦੇ ਆ ਉਹ ਕਰਦੇ ਵੀ ਆ। ਕਈ ਲੋਕਾਂ ਦੀ ਬਾਣੀ ਬੜੀ ਮਿੱਠੀ ਹੁੰਦੀ ਆ, ਗੱਲਬਾਤ ਤਾਂ ਪੂਰੀ ਗੁੜ ਦੇ ਵਾਂਗ ਮਿੱਠੀ ਹੁੰਦੀ ਆ, ਪਰ ਅੰਦਰੋਂ ਛੁਰੀ ਫੇਰ ਦਿੰਦੇ ਆ। ਬਾਬਾ ਫਰੀਦ ਜੀ ਕਹਿੰਦੇ ਅਜਿਹੇ ਲੋਕ ਵੀ ਬੜੇ ਖਤਰਨਾਕ ਹੁੰਦੇ ਆ। ਉਹਨਾਂ ਦੀ ਕਰਨੀ ਬੜੀ ਮੈਲੀ ਹੁੰਦੀ ਆ, ਗੱਲਾਂ ਹੀ ਚੰਗੀਆਂ ਹੁੰਦੀਆਂ ਨੇ, ਪਰ ਉਹ ਆਪ ਚੰਗੇ ਨਹੀਂ ਹੁੰਦੇ। ਪਰ ਗੁਰਮੁਖ ਜਿਹੜੇ ਹੁੰਦੇ ਆ, ਉਹਨਾਂ ਦੀਆਂ ਗੱਲਾਂ ਵੀ ਚੰਗੀਆਂ ਹੁੰਦੀਆਂ ਨੇ, ਉਹ ਆਪ ਵੀ ਚੰਗੇ ਹੁੰਦੇ ਆ। ਤੇ ਉਹ ਜਦੋਂ ਕੋਈ ਨਿੰਦਾ ਕਰਦਾ ਹੋਵੇ, ਉਹ ਪਰਾਈ ਨਿੰਦਾ ਨੂੰ ਸੁਣਨ ਤੋਂ ਆਪਣੇ ਕੰਨਾਂ ਨੂੰ ਰੋਕਦੇ ਆ ਤੇ ਦੂਜੇ ਨੂੰ ਵੀ ਰੋਕਦੇ ਆ, ਭਾਈ ਤੂੰ ਇਹ ਕਰਮ ਨਾ ਕਰ। ਤੇ ਉਹ ਗੁਰੂ ਦਾ ਉਪਦੇਸ਼ ਕਮਾਉਂਦੇ ਆ। ਉਹ ਥੋੜ੍ਹਾ ਹੀ ਖਾਂਦੇ ਆ, ਮਹਾਰਾਜ ਕਹਿੰਦੇ ਉਹ ਥੋੜ੍ਹਾ ਹੀ ਸੌਂਦੇ ਆ। ਇਹ ਗੁਰਮੁਖਾਂ ਦੇ ਗੁਣ ਆ ਤੇ ਉਹ ਸਹਿਜ ਉਹਨਾਂ ਦੀ ਜ਼ਿੰਦਗੀ ਹੁੰਦੀ ਆ। ਅਸੀਂ ਵੇਖਦੇ ਹਾਂ ਸੰਗਤ ਜੀ, ਜਿਹੜੇ ਬੰਦੇ ਕਈ ਵਾਰੀ ਧਾਰਮਿਕ ਸਥਾਨਾਂ ਤੇ ਬੈਠ ਕੇ ਸੱਚ ਦੀਆਂ ਗੱਲਾਂ ਕਰਦੇ ਆ, ਸੁਣਦੇ ਆ, ਧਾਰਮਿਕ ਗ੍ਰੰਥਾਂ ਨੂੰ ਪੜ੍ਹਦੇ ਸੁਣਦੇ ਆ, ਕਈ ਵਾਰੀ ਉਹਨਾਂ ਨੂੰ ਵੇਖੀਏ ਇੰਝ ਜਾਪਦਾ ਜਿਵੇਂ ਇਹਨਾਂ ਵਿੱਚ ਤੇ ਰੱਬ 'ਚ ਕੋਈ ਫਰਕ ਨਹੀਂ। ਪਰ ਵਿਵਹਾਰਕ ਦੁਨੀਆ ਵਿੱਚ ਜਦੋਂ ਵਿਚਰਦੇ ਆ, ਫਿਰ ਪਤਾ ਨਹੀਂ ਕਈਆਂ ਨੂੰ ਕੀ ਹੋ ਜਾਂਦਾ। ਅਸੀਂ ਉਹੀ ਬੰਦੇ ਆ ਜਿਹੜੇ ਮਾਇਆ ਦੇ ਦੇਸ਼ ਵਿੱਚ ਜਾ ਕੇ ਪੈਸੇ ਪੈਸੇ ਵਾਸਤੇ ਝੂਠ ਬੋਲਦੇ ਆ। ਮਹਾਰਾਜ ਕਹਿੰਦੇ ਝੂਠੀਆਂ ਕਸਮਾਂ ਚੁੱਕਦੇ ਆ। ਤੇ ਬਾਬਾ ਨਾਨਕ ਜੀ ਨੇ ਵੀ ਵੇਖ ਲਿਆ ਸੀ ਕਿ ਬੰਦਾ ਨਿਰਾ ਵਪਾਰ ਵਿੱਚ ਦੁਕਾਨ ਤੇ ਝੂਠ ਨਹੀਂ ਬੋਲਦਾ, ਬੰਦਾ ਰੱਬ ਨਾਲ ਵੀ ਧੋਖਾ ਕਰਦਾ।
ਧਰਮ ਦੇ ਨਾਂ ਤੇ ਵੀ ਝੂਠ ਬੋਲਦਾ। ਇਹ ਬੰਦਾ ਆਪਣੇ ਆਪ ਨਾਲ ਮਹਾਰਾਜ ਕਹਿੰਦੇ ਧੋਖਾ ਕਰ ਰਿਹਾ। ਇਹ ਸਮਝਦਾ ਮੈਂ ਦੂਜਿਆਂ ਨੂੰ ਧੋਖਾ ਦੇ ਰਿਹਾ। ਚਲਾਕ ਬੰਦਾ ਆਪਣੇ ਆਪ ਨੂੰ ਧੋਖਾ ਦੇ ਰਿਹਾ ਹੁੰਦਾ ਦੂਜੇ ਨੂੰ ਧੋਖਾ ਦੇਣ ਸਮੇਂ, ਕਿਉਂਕਿ ਉਹਦੀ ਜ਼ਿੰਦਗੀ ਤਬਾਹ ਹੋ ਰਹੀ ਹੈ। ਵਾਰ-ਵਾਰ ਤਾਂ ਇਹ ਜਨਮ ਮਿਲਣਾ ਨਹੀਂ ਹੈ। ਇਸ ਕਰਕੇ ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਲੇ ਬੰਦੇ ਦੀ ਪਛਾਣ ਕੀ ਹੁੰਦੀ ਆ? ਮਤ ਹੋਦੀ ਹੋਏ ਇਆਣਾ, ਜਿਹੜਾ ਬੰਦਾ ਅਕਲ ਹੁੰਦਿਆਂ ਹੋਇਆ ਵੀ ਅਜਾਣ ਜਿਹਾ ਬਣ ਕੇ ਰਹੇ, ਭਾਵ ਆਪਦੀ ਅਕਲ ਦਾ ਕਿਸੇ ਤੇ ਦਬਾਅ ਨਾ ਪਾਵੇ। ਕਈ ਵਾਰੀ ਕਿਸੇ ਕੋਲ ਵਿੱਦਿਆ ਹੁੰਦੀ ਆ ਤੇ ਉਹ ਦੂਜੇ ਤੇ ਰੋਹ ਵੀ ਮਾਰੀ ਜਾਂਦਾ, ਤੇ ਉਹ ਕਾਹਦੀ ਵਿੱਦਿਆ ਹੈ? ਤਾਣ ਹੁੰਦੇ ਹੋਏ ਨਿਤਾਣਾ, ਜਿਹੜਾ ਜ਼ੋਰ ਹੁੰਦਿਆਂ ਕਮਜ਼ੋਰਾਂ ਵਾਂਗ ਰਹੇ, ਭਾਵ ਕਿਸੇ ਤੇ ਧੱਕਾ ਨਾ ਕਰੇ। ਕਈ ਬਲਵਾਨ ਹੁੰਦੇ ਆ ਸਰੀਰ ਕਰਕੇ, ਉਹ ਧੱਕਾ ਹੀ ਕਰੀ ਜਾਂਦੇ ਆ ਗਰੀਬਾਂ ਦੇ ਨਾਲ। ਅਣਹੋਂਦੇ ਆਪ ਵੰਡਾਏ, ਜਿਹੜਾ ਕੁਝ ਵੀ ਦੇਣ ਜੋਗਾ ਨਾ ਹੋਵੇ ਫਿਰ ਵੀ ਆਪਣਾ ਆਪ ਆਪਣਾ ਹਿੱਸਾ ਦੇ ਦੇਵੇ। ਗੁਰਮੁਖੋ ਕੋ ਐਸਾ ਭਗਤ ਸਦਾਏ। ਇਹੋ ਜਿਹੇ ਬੰਦੇ ਜਿਹੜੇ ਆ ਭਗਤ ਬਣਦੇ ਆ, ਗੁਰਮੁਖ ਬਣਦੇ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਕਲਗੀਧਰ ਜੀ ਸਿੱਖੋ, ਜੇ ਤੁਸੀਂ ਬਾਣੀ ਨਾਲ ਜੁੜੋਗੇ ਤੁਹਾਨੂੰ ਅੰਨ ਦੀ ਧਨ ਦੀ ਤੋਟ ਨਹੀਂ ਆਵੇਗੀ। 100 ਸਾਖੀ ਵਿੱਚ ਮਹਾਰਾਜ ਨੇ ਬਚਨ ਕੀਤੇ ਆ, ਜੇ ਸੱਚ ਨਾਲ ਜੁੜੇ ਰਹੋਗੇ ਨਾ ਅੰਨ ਦੀ ਨਾ ਧਨ ਦੀ ਤੋਟ ਆਵੇਗੀ, ਜੇ ਤੁਸੀਂ ਨਾਮ ਨਾਲ ਜੁੜੇ ਰਹੋਗੇ। ਪਰ ਨਾਮ ਦੇ ਨਾਲ ਉੱਪਰੋਂ ਨਹੀਂ ਜੁੜਨਾ। ਜਿਵੇਂ ਸੱਚੇ ਪਾਤਸ਼ਾਹ ਜੀ ਨੇ ਨਮਾਜ਼ ਪੜ੍ਹਨ ਵਾਲੇ ਮੁੱਲਾ ਨੂੰ ਕੀ ਆਖਿਆ ਸੀ? ਮੁੱਲਾ, ਤੂੰ ਚੰਗੀ ਤਰ੍ਹਾਂ ਜਾਣਦਾ ਤੇਰੀ ਨਮਾਜ਼ ਪੜ੍ਹਨ 'ਚ ਕਿੰਨੀ ਕੁ ਸ਼ਰਧਾ, ਕਿੰਨੀ ਕੁ ਸੱਚਾਈ ਆ। ਤੂੰ ਇਹ ਵੀ ਚੰਗੀ ਤਰ੍ਹਾਂ ਜਾਣਦਾ ਕਿ ਗੈਰ ਹਾਜ਼ਰ ਮਨ ਦੇ ਨਾਲ ਨਮਾਜ਼ ਪੜ੍ਹਿਆਂ ਕੁਝ ਵੀ ਨਹੀਂ ਸਬਰਦਾ ਹੁੰਦਾ। ਤੇ ਕਲਗੀਧਰ ਮਹਾਰਾਜ ਕਹਿੰਦੇ, ਜਦੋਂ ਸੱਚ ਦਾ ਹਿਰਦੇ 'ਚ ਪ੍ਰਵੇਸ਼ ਹੁੰਦਾ, ਤਨ ਤੇ ਮਨ ਦੋਵੇਂ ਸਹਿਮਤ ਹੁੰਦੇ ਆ। ਕਈ ਕੰਮ ਅਸੀਂ ਉਹਨਾਂ 'ਚ ਸਰੀਰ ਲਾ ਦਿੰਦੇ ਆ ਪਰ ਮਨ ਨਹੀਂ ਲੱਗਦਾ। ਹੋ ਸਕਦਾ ਹੱਥਾਂ ਪੈਰਾਂ ਨਾਲ ਕੁਝ ਕੰਮ ਬਿਨਾਂ ਮਨ ਲਗਾਇਆਂ ਹੀ ਹੋ ਜਾਣ। ਜਿਵੇਂ ਇੱਕ ਬੰਦਾ ਗੱਡੀ ਚਲਾ ਰਿਹਾ, ਯਾਦਾਂ ਉਹਦੇ ਮਨ 'ਚ ਆਉਂਦੀਆਂ ਨੇ ਸੰਗਤ ਜੀ, ਪਰ ਹੱਥ ਪੈਰ ਆਪਦਾ ਕੰਮ ਕਰੀ ਜਾ ਰਹੇ ਆ। ਪਰ ਧਰਮ ਤਾਂ ਮਹਾਰਾਜ ਕਹਿੰਦੇ ਮਨ ਤੋਂ ਬਿਨਾਂ ਕਮਾਇਆ ਨਹੀਂ ਜਾ ਸਕਦਾ। ਬੰਦੇ ਦਾ ਤਨ ਕੁਝ ਕਰ ਰਿਹਾ ਹੈ, ਰੋਟੀ ਵਾਸਤੇ ਉਹਦੀ ਮਜਬੂਰੀ ਆ। ਜਦੋਂ ਤਨ ਨਾਲ ਮਨ ਸਹਿਮਤ ਹੋ ਜਾਏ, ਸਮਝ ਲੈਣਾ ਕਰਮ ਦੇ ਵਿੱਚ ਸੱਚ ਆ ਕੇ ਉਤਰ ਗਿਆ ਹੈ। ਝੂਠੇ ਤੇ ਸੱਚੇ ਬੰਦੇ ਦੀ ਪਛਾਣ ਕਰਨੀ ਹੋਵੇ ਸੰਗਤ ਜੀ, ਤੇ ਮਹਾਰਾਜ ਕਹਿੰਦੇ ਉਹਦੇ ਕਰਮ ਦੇਖੋ। ਤੇ ਕਈ ਵਾਰੀ ਕਰਮ ਧਾਰਮਿਕ ਹੁੰਦੇ ਆ, ਪਰ ਉਹਨਾਂ ਦਾ ਜਿਹੜਾ ਜੀਵਨ ਹੁੰਦਾ ਧਾਰਮਿਕ ਨਹੀਂ ਹੁੰਦਾ, ਉਹ ਮਲੀਨ ਬੜਾ ਹੁੰਦਾ। ਤਾਂ ਜਿਹਦਾ ਭਾਈ ਕਰਮ ਇੱਕ ਇੱਕ ਕੀਤਾ ਹੋਇਆ ਗੁਰੂ ਦੇ ਅਨੁਸਾਰ ਹੋਵੇ, ਜੋ ਕਹਿਣੀ ਤੇ ਕਰਨੀ ਦਾ ਪੱਕਾ ਹੋਵੇ, ਉਹ ਇਹ ਨਾ ਹੋਵੇ ਦੂਜਿਆਂ ਨੂੰ ਉਪਦੇਸ਼ ਦੇਵੇ ਪਰ ਆਪ ਨਾ ਕਮਾਵੇ, ਤਾਂ ਉਹ ਪਖੰਡੀ ਹੈ।
ਅਵਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਜਿਹੜਾ ਹੋਰਾਂ ਨੂੰ ਤਾਂ ਮੱਤ ਦਿੰਦਾ ਪਰ ਆਪ ਅਮਲ ਨਹੀਂ ਕਮਾਉਂਦਾ, ਉਹ ਜਨਮ ਮਰਨ ਦੇ ਚੱਕਰ 'ਚ ਪਿਆ ਰਹਿੰਦਾ ਹੈ। ਇਸ ਕਰਕੇ ਜਿਸ ਕੈ ਅੰਤਰ ਬਸੈ ਨਿਰੰਕਾਰ, ਜਿਹਦੇ ਹਿਰਦੇ 'ਚ ਨਿਰੰਕਾਰ ਵਸ ਜੇ, ਉਹਦੇ ਚਿਹਰੇ ਦਾ ਨੂਰ, ਉਹ ਆਪਣੇ ਪੈਰੀਂ ਹੱਥ ਨਹੀਂ ਲਵਾਵੇਗਾ, ਉਹ ਆਪਣੀ ਮਾਣ ਸਨਮਾਨ ਸੋਭਾ ਨਹੀਂ ਵਧਾਵੇਗਾ। ਉਹ ਕਹੇਗਾ ਜੋ ਕਰ ਰਿਹਾ ਗੁਰੂ ਕਰ ਰਿਹਾ, ਅਕਾਲ ਪੁਰਖ ਕਰ ਰਿਹਾ। ਉਹਦੀ ਸਿੱਖਿਆ ਨਾਲ ਬੰਦਾ ਵਿਕਾਰਾਂ ਤੋਂ ਬਚੇਗਾ। ਇਸ ਕਰਕੇ ਮਹਾਰਾਜ ਕਹਿਣ ਲੱਗੇ, ਭਾਈ ਦੁਨੀਆ ਉੱਪਰ ਪਖੰਡੀ ਬੜੇ ਆ, ਇਹਨਾਂ ਤੋਂ ਬਚ ਕੇ ਰਹੋ। ਜੋ ਆਪਣੇ ਨਾਲ ਜੋੜਦੇ ਆ ਪਖੰਡੀ ਆ, ਜੋ ਅਕਾਲ ਪੁਰਖ ਵਾਹਿਗੁਰੂ ਸਰਬ ਸ੍ਰੇਸ਼ਟ ਪਰਿਪੂਰਨ ਪਰਮਾਤਮਾ ਨਾਲ ਜੋੜਦੇ ਆ, ਉਹ ਸੱਚੇ ਸਾਧੂ ਆ। ਤੇ ਫੇਰ ਮਹਾਰਾਜ ਕਹਿਣ ਲੱਗੇ, ਭਾਈ ਕਿਸ ਨਾਲ ਕੀਚੈ ਦੋਸਤੀ ਸਭ ਜਗ ਚੱਲਣ ਹਾਰ। ਇਹ ਦੁਨੀਆ ਤੇ ਸਾਰਾ ਸੰਸਾਰ ਜੋ ਆਇਆ ਉਹਨੂੰ ਜਾਣਾ ਪੈਣਾ। ਸਿੱਖੋ, ਤੁਸੀਂ ਗੁਰੂ ਗੁਰੂ ਜਪੋ, ਨਾਮਦਾਨ ਇਸ਼ਨਾਨ ਕਰੋ, ਗੁਰੂ ਤੁਹਾਡੇ ਸਾਰੇ ਕਾਰਜ ਸਵਾਰੇਗਾ। ਇਹ ਧਰਤੀ ਉੱਪਰ ਪਾਪ ਬੜੇ ਵੱਧ ਰਹੇ ਆ, ਤੁਸੀਂ ਜਿਹੜੇ ਪੁੰਨ ਕਰਨੇ, ਮਹਾਰਾਜ ਨੇ ਆਖਿਆ ਘਰ ਵਿੱਚ ਕੋਈ ਚੱਲ ਕੇ ਆ ਜੇ ਲੋੜਵੰਦ, ਆਪਣੇ ਗ੍ਰਹਿ ਵਿੱਚ ਪ੍ਰਸ਼ਾਦਾ ਬਣਾ ਕੇ ਉਹਨੂੰ ਛਕਾਉਣਾ ਹੈ, ਭੁੱਖੇ ਲੋੜਵੰਦ ਦੀ ਸੇਵਾ ਕਰਨੀ ਆ। ਜਿੰਨਾ ਤੁਸੀਂ ਭਜਨ ਤਪ ਕਰੋਗੇ ਤੇ ਉਹ ਤੁਹਾਡਾ ਓਨਾ ਹੀ ਕਲਿਆਣ ਹੋਵੇਗਾ। ਮਹਾਰਾਜ ਕਹਿਣ ਲੱਗੇ, ਕੇਸਾਂ ਦਾ ਸਤਿਕਾਰ ਕਰੋ, ਅੰਮ੍ਰਿਤ ਛਕੋ ਅਤੇ ਜਿਨ੍ਹਾਂ ਦੀ ਕਰਨੀ ਗੁਰੂ ਦੇ ਜੀਵਨ ਅਨੁਸਾਰ ਨਹੀਂ ਹੈ, ਗੁਰੂ ਦੇ ਬਚਨਾਂ ਅਨੁਸਾਰ ਨਹੀਂ ਹੈ, ਉਹਨਾਂ ਦਾ ਸੰਗ ਤਿਆਗ ਦਿਓ। ਗੁਰੂ ਤੇ ਭਰੋਸਾ ਵੀ ਕਰੋ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਤੋਂ ਲੈ ਕੇ ਗੁਰੂ ਤੇਗ ਬਹਾਦਰ ਜੀ ਤੱਕ, ਸ਼ਬਦ ਗੁਰੂ ਤੱਕ, ਇਸ ਤਰ੍ਹਾਂ ਤੁਹਾਡੇ ਅੰਦਰ ਜੋ ਵਿਰਾਗ ਆਵੇਗਾ, ਤੁਹਾਡੇ ਅੰਦਰ ਜੋ ਸ਼ਾਂਤੀ ਆਵੇਗੀ, ਮਹਾਰਾਜ ਨੇ ਆਖਿਆ ਉਹ ਭਵਿੱਖ ਵਿੱਚ ਤੁਸੀਂ ਜਾਣੋਗੇ, ਜ਼ਿੰਦਗੀ ਜਿਉਂਦਿਆਂ ਜੀ ਜੰਨਤ ਬਣ ਜਾਵੇਗੀ। ਸੰਗਤ ਜੀ, ਇਸ ਤਰ੍ਹਾਂ ਇਹ ਸਾਖੀ ਸੰਪੂਰਨ ਹੁੰਦੀ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਾਈ ਆਉਣ ਵਾਲੇ ਸਮੇਂ ਵਿੱਚ ਜਿਹੜੇ ਲੋਕ ਆ ਉਹਨਾਂ ਦਾ ਹਾਲ, ਬੰਦਗੀ ਤੋਂ ਬਿਨਾਂ ਬੰਦੇ ਦੇ ਮਨ ਦਾ ਹਾਲ ਇਹ ਆਪਾਂ ਜਾਣਦੇ ਹਾਂ ਵੀ ਕਿੰਨਾ ਬੇਚੈਨ ਹੋ ਜਾਂਦਾ ਮਨ ਸਾਡਾ। ਤੇ ਜੇ ਸਾਰੀ ਧਰਤੀ ਦੇ ਲੋਕਾਂ ਦਾ ਮਨ ਬੇਚੈਨ ਹੋਵੇਗਾ ਤੇ ਉਹ ਕਿੰਨਾ ਜ਼ਿਆਦਾ ਧਰਤੀ ਦਾ ਬੁਰਾ ਹਾਲ ਹੋ ਜਾਏਗਾ। ਇਸ ਕਰਕੇ ਭਾਈ ਬਾਣੀ ਸਤਿਗੁਰ ਕੀ ਜੋ ਕਹੀ ਭਵਿੱਖਿਅਤ ਬਾਕ ਜਾਣੀ ਜਾਣ। ਮਹਾਰਾਜ ਨੇ ਫਿਰ ਅੰਤਰਜਾਮੀ ਸਭ ਵਿਦ ਜਾਣੈ ਤਾਂ ਕਿਸ ਪੈ ਆਖ ਸੁਣਾਈਐ। ਸਤਿਗੁਰੂ ਮਹਾਰਾਜ ਨੇ ਫਿਰ ਇੱਥੇ ਇਹ ਸਾਨੂੰ ਜਿਹੜੀ ਸਮਝ ਦਿੱਤੀ ਆ, ਗਿਆਨ ਦਿੱਤਾ, ਉਹ ਭਾਈ ਅਸੀਂ ਕਮਾ ਕੇ ਜਾਣਾ ਹੈ। ਤੇ ਮਹਾਰਾਜ ਨੇ ਸਾਨੂੰ ਦੱਸ ਦਿੱਤਾ ਜਿਹਦੀ ਕਰਨੀ ਗੁਰੂ ਅਨੁਸਾਰ ਹੋਵੇਗੀ ਉਹ ਆਪੇ ਤੁਹਾਨੂੰ ਪਤਾ ਲੱਗ ਜਾਏਗਾ। ਫਿਰ ਕਈ ਵਾਰੀ ਤਾਂ ਕੁਝ ਲੋਕ ਗੱਲਾਂ ਚੰਗੀਆਂ ਕਰਦੇ ਆ ਪਰ ਉਹਨਾਂ ਨਾਲ ਵਰਤ ਵਰਤਾਵਾ ਦੱਸ ਦਿੰਦਾ ਨਹੀਂ, ਇਹਨਾਂ ਦੀਆਂ ਗੱਲਾਂ ਹੀ ਚੰਗੀਆਂ ਪਰ ਇਹ ਆਪ ਨਹੀਂ ਚੰਗੇ।
ਸਾਨੂੰ ਅਜਿਹੇ ਬੰਦਿਆਂ ਦੀ ਤਲਾਸ਼ ਨਹੀਂ ਕਰਨੀ ਚਾਹੀਦੀ ਜੋ ਚੰਗੇ ਆ। ਹੋ ਸਕਦਾ ਸਾਡੀ ਤਲਾਸ਼ ਪੂਰੀ ਨਾ ਹੋਵੇ। ਸਾਨੂੰ ਆਪਣਾ ਜੀਵਨ ਸਵਾਰਨਾ ਚਾਹੀਦਾ ਹੈ, ਆਪਣੇ ਆਪ ਨੂੰ ਉਹ ਗੁਰਮੁਖ ਬਣਾਉਣਾ ਚਾਹੀਦਾ ਜਿਹਨੂੰ ਮਿਲ ਕੇ ਰੱਬ ਦੀ ਯਾਦ ਆਵੇ, ਗੁਰੂ ਦੀ ਯਾਦ ਆਵੇ। ਭੁੱਲ ਚੁੱਕ ਦੀ ਖਿਮਾ, ਗੁਰੂ ਮਹਾਰਾਜ ਰਹਿਮਤ ਕਰਨ ਜੀ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।